ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਦੋ ਹਜ਼ਾਰ ਪੱਚੀ ਦੇ ਬਜਟ ਦਾ ਪਹਿਲਾ ਦਿਨ ਸੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਤੱਤੇ ਹੋਏ ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਤੇ, ਕਿਉਂਕਿ ਸੀਤਾਰਮਨ ਵੱਲੋਂ ਜਿਹੜਾ ਬਜਟ ਪਾਸ ਕੀਤਾ ਗਿਆ, ਉਸ ਦੇ ਵਿੱਚ ਇੰਜ ਦਿਖ ਰਿਹਾ ਸੀ ਜਿਸ ਤਰ੍ਹਾਂ ਪੰਜਾਬ ਅਤੇ ਪੰਜਾਬੀਅਤ ਦੇ ਨਾਲ ਮਤਰੇਈ ਮਾਂ ਵਾਲਾ ਬਿਹੇਵ ਕੀਤਾ ਗਿਆ ਹੋਵੇ ਸੈਂਟਰ ਸਰਕਾਰ ਵੱਲੋਂ। ਲੇਕਿਨ ਇੱਧਰ ਸੂਬੇ ਦੇ ਕੈਬਨਿਟ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇਸ ਬਿੱਲ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਯਾਨੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਵਾਧੂ ਕਰਜ਼ੇ ਨੂੰ ਪ੍ਰਾਪਤ ਕਰਨ ਲਈ ਸਾਨੂੰ ਬਿਜਲੀ ਵਿੱਚ ਵੱਡੇ ਪੱਧਰ ਤੇ ਸੁਧਾਰ ਕਰਨੇ ਪੈਣਗੇ, ਤਾਂ ਹੀ ਸਾਨੂੰ ਤੇਈ ਸੌ ਕਰੋੜ ਰੁਪਏ ਦਾ ਵਾਧੂ ਕਰਜ਼ਾ ਮਿਲੇਗਾ। ਇਹਨਾਂ ਸੁਧਾਰਾਂ ਦੇ ਵਿੱਚ ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਲਾਸੇਜ ਨੂੰ ਘਟਾਉਣਾ, ਸਮਾਰਟ ਮੀਟਰ ਲਗਾਉਣਾ, ਸਬਸਿਡੀ ਬਿੱਲਾਂ ਨੂੰ ਕਲੀਅਰ ਕਰਨਾ ਆਦਿ ਸ਼ਾਮਲ ਹਨ। ਜੇ ਪੰਜਾਬ ਸਰਕਾਰ ਇਹਨਾਂ ਸੁਧਾਰਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਤਾਂ ਉਹਨਾਂ ਨੂੰ G S D P ਦਾ ਜ਼ੀਰੋ ਪੁਆਇੰਟ ਪੰਜਾਹ ਫੀਸਦੀ ਵਾਧੂ ਕਰਜ਼ਾ ਮਿਲੇਗਾ। ਕਾਟਨ ਮਿਸ਼ਨ, ਦਾਲਾਂ ਮਿਸ਼ਨ ਅਤੇ ਤੇਲਾਂ ਬੀਜਾਂ ਆਦਿ ਭੰਡਾਰ ਵੱਡੇ ਐਲਾਨ। ਯਾਨੀ ਕਿ ਬਿਜਲੀ ਰਿਫਾਰਮਸ ਦੀ ਮੰਗ ਪੂਰੀ ਕਰਨ ਕਿਸਾਨਾਂ ਨੂੰ ਲੈ ਕੇ ਐਲਾਨ। ਜਾਣੋ ਕੇਂਦਰੀ ਬਜਟ ਵਿੱਚ ਪੰਜਾਬ ਨੂੰ ਕੀ ਮਿਲਿਆ। ਯਾਨੀ ਕਿ ਮੇਨ ਗੱਲ ਸੀ ਐਮਐਸਪੀ ਦੀ, ਇੱਧਰ ਕਹਿ ਰਹੇ ਨੇ ਕਿ ਸਮਾਰਟ ਮੀਟਰ ਲਗਾਉਣੇ ਪੈਣਗੇ ਜੇਕਰ ਤੇਈ ਹਜ਼ਾਰ ਕਰੋੜ ਰੁਪਏ ਦਾ ਵਾਧੂ ਕਰਜ਼ਾ ਲੈਣਾ ਹੈ। ਯਾਨੀ ਕਿ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਇੰਜ ਲੱਗ ਰਿਹਾ ਹੈ ਜਿਵੇਂ ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ ਹੀ ਨਹੀਂ ਗਿਆ। ਯਾਨੀ ਕਿ ਜੇ ਗੱਲ ਕਰੀਏ ਕੱਲ੍ਹ ਤੋਂ ਲੈ ਕੇ ਹੁਣ ਤੱਕ ਜਿਹੜਾ ਬਜਟ ਹੋਇਆ ਹੈ, ਜਿਸ ਦੇ ਵਿੱਚ ਪੰਦਰਾਂ ਤੋਂ ਸੋਲਾਂ ਬਜਟ ਆਏ ਨੇ, ਉਹਨਾਂ ਦੇ ਵਿੱਚ ਇੱਕ ਵਾਰ ਵੀ ਪੰਜਾਬ ਦਾ ਨਾਮ ਨਹੀਂ ਆਇਆ। ਕੀ ਪੰਜਾਬ ਨੂੰ ਬਣਦੀਆਂ ਫਸਲਾਂ ਉੱਤੇ ਐਮਐਸਪੀ ਦੇਣ ਦੀ ਗੱਲ ਕੀਤੀ ਗਈ ਹੈ? ਕੀ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਲਗਾਉਣ ਦੀ ਗੱਲ ਕੀਤੀ ਗਈ ਹੈ? ਕੀ ਪੰਜਾਬ ਦੇ ਵਿੱਚ ਜਿਹੜੇ ਲੋਕ ਸੋਕਾ ਪੀੜਤ ਹੁੰਦੇ ਨੇ ਜਾਂ ਹੜ੍ਹ ਪੀੜਤ ਹੁੰਦੇ ਨੇ, ਕੀ ਉਹਨਾਂ ਵਾਸਤੇ ਕੋਈ ਨਵਾਂ ਬਜਟ ਲੈ ਕੇ ਆਈਏ? ਨਾ। ਲੇਕਿਨ ਇੱਧਰ ਕਰਜ਼ੇ ਦੀ ਜ਼ਰੂਰ ਗੱਲ ਕੀਤੀ ਗਈ ਹੈ। ਕਰਜ਼ੇ ਨੂੰ ਲੈ ਕੇ ਬੜੇ ਖੁਸ਼ ਹੋ ਗਏ ਨੇ ਹਰਪਾਲ ਸਿੰਘ ਚੀਮਾ। ਹਰਪਾਲ ਸਿੰਘ ਚੀਮਾ ਕਹਿੰਦੇ ਨੇ ਜੇਕਰ ਅਸੀਂ ਜਿਹੜੀਆਂ ਹਦਾਇਤਾਂ ਸਾਨੂੰ ਭਾਰਤ ਸਰਕਾਰ ਵੱਲੋਂ ਇਸ ਬਜਟ ਦੇ ਵਿੱਚ ਦਿੱਤੀਆਂ ਗਈਆਂ ਨੇ, ਜੇਕਰ ਅਸੀਂ ਉਸ ਦੇ ਵਿੱਚ ਸੁਧਾਰ ਕਰ ਲੈਂਦੇ ਹਾਂ ਤੇ ਸਾਨੂੰ ਹਰ ਮਹੀਨੇ ਤੇਈ ਸੌ ਕਰੋੜ ਰੁਪਏ ਬਿਜਲੀ ਦਾ ਕਰਜ਼ਾ ਜ਼ਰੂਰ ਮਿਲ ਜਾਵੇਗਾ। ਧੰਨਵਾਦ।